ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੈਤਸਰੀ ਵਾਰ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ। ਸੱਤ ਸ਼ਲੋਕ ਤੱਕ ਆਪ ਜੀ ਨੇ ਸੰਥਿਆ ਸਰਵਣ ਕਰ ਲਈ ਸੀ। ਅੱਗੇ ਸ਼ੁਰੂ ਹੁੰਦਾ ਹੈ ਸ਼ਲੋਕ ਅਣਕ ਲੀਲਾ ਰਾਜ ਰਸ ਰੂਪੰ, ਇੱਥੇ ਵਿਸਰਾਮ ਹੈ। ਛਤਰ ਚਮਰ ਤਖਤ ਆਸਨੰ, ਆਸਨੰ ਨੰਨੇ ਟਿੱਪੀ ਆਸਨੰ। ਰਚੰਤ ਮੂੜ ਅਗਿਆਨ ਅੰਧ ਹੈ, ਇੱਥੇ ਵਿਸਰਾਮ ਹੈ। ਨਾਨਕ ਸੁਪਨ ਮਨੋਰਥ ਮਾਇਆ। ਸੁਪਨੇ, ਸੁਪਨੇ ਨਹੀਂ ਪੜਨਾ, ਸੁਪਨੇ ਦਲਾਵਾਂ ਦੇ ਨਾਲ। ਸੁਪਨੇ ਹਵ ਰੰਗ ਮਾਣਿਆ, ਮਿੱਠਾ ਲਗੜਾ ਮੋਹ, ਮੋਹ ਮੰਮੇ ਹੋੜਾ ਹਾਹੇ ਨੂੰ ਔਂਕੜ ਦੀ ਆਵਾਜ਼ ਉਚਾਰਨ ਹੋਵੇ, ਮੋਹ। ਨਾਨਕ ਨਾਮ ਵਿਹੂਣੀਆਂ, ਵਿਹੂਣੀਆਂ, ਇੱਥੇ ਵਿਸਰਾਮ ਹੈ। ਸੁੰਦਰ ਮਾਇਆ ਧਰੋਹ, ਧਰੋਹ, ਇਸ ਤਰ੍ਹਾਂ ਪੜ੍ਹਨਾ ਹੈ। ਧਰੋਹ ਹਾਹੇ ਨੂੰ ਔਂਕੜ ਜਿਹੜਾ ਲੱਗਾ ਇਹ ਉਚਾਰਨ ਹੋਵੇਗਾ। ਪੌੜੀ। ਸੁਪਨੇ ਸੇਤੀ ਚਿੱਤ ਵਿਸਰਾਮ, ਮੂਰਖ ਲਾਇਆ ਬਿਸਰੇ ਰਾਜ ਰਸ ਭੋਗ, ਇੱਥੇ ਵਿਸਰਾਮ ਹੈ। ਜਾਗਤ ਪਖ ਲਾਇਆ, ਆਰਜਾ ਗਈ ਵਿਹਾਏ, ਇੱਥੇ ਵਿਸਰਾਮ। ਧੰਦੈ ਧਾਇਆ, ਧੰਦੇ ਨਹੀਂ ਪੜਨਾ, ਧੰਦੈ ਪੜਨਾ ਦਲਾਵਾਂ ਦੇ ਨਾਲ। ਪੂਰਨ ਭਏ ਨ ਕਾਮ ਮੋਹਿਆ ਮਾਇਆ, ਕਾਮ ਤੇ ਵਿਸਰਾਮ ਹੈ। ਕਿਆ ਵਿਚਾਰਾ ਜੰਤ, ਇੱਥੇ ਵਿਸਰਾਮ। ਚਾ ਆਪ ਭੁਲਾਇਆ। ਸ਼ਲੋਕ। ਬਸੰਤ ਸਵਰਗ ਲੋਕਹਿ ਜਿਤੇ ਪ੍ਰਿਥਵੀ ਨਵ ਖੰਡਨ ਹੈ। ਸਵਰਗ ਬੋਲਣਾ ਸੱਸੇ ਔਂਕੜ ਐੜਾ ਤੇ ਰਾਰਾ ਗੱਗਾ। ਸਵਰਗ ਜਿਹੜਾ ਸੱਸੇ ਦੇ ਪੈਰ ਵਿੱਚ ਵਾਹਵਾ ਲੱਗਾ ਹੈ, ਇਸ ਦਾ ਉਚਾਰਨ ਹੈ ਸੱਸੇ ਔਂਕੜ ਤੇ ਐੜਾ। ਸਵਰਗ। ਬਿਸਰੰਤ ਹਰ ਗੋਪਾਲ ਹੈ, ਗੋਪਾਲ ਹੈ ਤੇ ਵਿਸਰਾਮ। ਨਾਨਕ ਤੇ ਪ੍ਰਾਣੀ ਉਦਿਆਨ ਭਰਮਣ ਹੈ, ਭਰਮਣ ਹੈ, ਹਾਹੇ ਦੀ ਆਵਾਜ਼ ਉਚਾਰਨ ਹੋਵੇ ਤੇ ਨਾਲੇ ਨਾਣੇ ਦੀ ਆਵਾਜ਼ ਉਚਾਰਨ ਹੋਵੇ, ਭਰਮਣ ਹੈ। ਕੌਤਕ ਕੋਡ ਤਮਾਸਿਆ, ਇੱਥੇ ਵਿਸਰਾਮ। ਚਿਤ ਨਾ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ, ਬਰਾਬਰੇ ਤੇ ਵਿਸਰਾਮ। ਉਜੜ ਸੋਈ ਥਾਉ, ਉਜੜ ਸਾਧ ਸੰਗਤ ਜੀ ਇਹ ਕੱਸ ਕੇ ਬੋਲਣਾ ਇਹਨੂੰ, ਅਦਕ ਲਾ ਕੇ ਉਜੜ, ਉਜੜ ਜੱਜੇ ਦੀ ਆਵਾਜ਼ ਉਚਾਰਨ ਹੋਵੇ, ਉਜੜ ਸੋਈ ਥਾਉ। ਪੌੜੀ। ਮਹਾ ਭਿਆਨ ਉਦਿਆਨ, ਇੱਥੇ ਵਿਸਰਾਮ। ਨਗਰ ਕਰ ਮਾਨਿਆ, ਝੂਠ ਸਮੱਗਰੀ ਪੇਖ, ਸਮੱਗਰੀ ਕੱਸ ਕੇ ਬੋਲਣਾ, ਪੇਖ, ਪੇਖ ਤੇ ਵਿਸਰਾਮ ਹੈ। ਸੱਚ ਕਰ ਜਾਣਿਆ, ਕਾਮ ਕ੍ਰੋਧ ਅਹੰਕਾਰ, ਇੱਥੇ ਵਿਸਰਾਮ। ਫਿਰ ਹੈ ਦੇਵਾਨਿਆ, ਸਿਰ ਲੱਗਾ ਜਮ ਡੰਡ, ਤਾ ਪਛਤਾਨਿਆ, ਬਿਨ ਪੂਰੇ ਗੁਰਦੇਵ, ਇੱਥੇ ਵਿਸਰਾਮ। ਫਿਰੈ, ਫਿਰੇ ਨਹੀਂ ਪੜਨਾ, ਫਿਰੈ ਦਲਾਵਾਂ ਦੇ ਨਾਲ। ਫਿਰੈ ਸਹਿਤਾਨਿਆ, ਸਹਿਤਾਨਿਆ ਸੱਸੇ ਦੇ ਦਲਾਵਾਂ ਲੱਗੀਆਂ, ਸਹਿਤਾਨਿਆ। ਸ਼ਲੋਕ। ਰਾਜ ਕਪਟੰ ਰੂਪ ਕਪਟੰ, ਇੱਥੇ ਵਿਸਰਾਮ ਹੈ। ਧਨ ਕਪਟੰ ਕੁਲ ਗਰਭ ਤਹਿ, ਗਰਭ ਤਹਿ, ਗਰਭਤਹਿ ਨਹੀਂ ਪੜਨਾ।
ਇਸ ਦਾ ਜਿਹੜਾ ਉਚਾਰਨ ਹੈ ਗੱਗਾ ਰਾਰਾ ਬੱਬਾ, ਗਰਭ ਤਹਿ। ਤਹਿ ਜਿਹੜਾ ਵੱਖਰਾ ਹੈ, ਸੰਬੰਧਕ ਪੜ੍ਹਨਾ ਹੈ ਤੇ ਗਰਭ ਸੰਬੰਧਕ ਲਾ ਕੇ ਗਰਭ ਤਹਿ, ਗਰਭ ਤਹਿ ਨਹੀਂ ਪੜ੍ਹਨਾ ਕਿ ਬੱਬਾ ਤੱਤਾ ਇਸ ਤਰ੍ਹਾਂ ਨਹੀਂ ਪੜ੍ਹਨਾ। ਜਿਹੜਾ ਇਸ ਦਾ ਉਚਾਰਨ ਹੈ ਗਰਭ ਤਹਿ, ਗਰਭ ਤਹਿ। ਸੰਚੰਤ ਵਿਖਿਆ ਛਲੰ ਛਿਦਰੰ, ਨਾਨਕ ਬਿਨ ਹਰ ਸੰਗ ਨਾ ਚਾਲਤੇ। ਭਿਖੰਦੜੋ ਕੀ ਭੁੱਲ, ਇੱਥੇ ਵਿਸਰਾਮ। ਤੁਮਾ ਦਿਸਮ ਸੋਹਣਾ, ਅਡ ਨਾ ਲਹੰਦੜੋ ਮੁੱਲ, ਨਾਨਕ ਸਾਥ ਨਾ ਜੁਲਈ ਮਾਇਆ। ਮੁੱਲ ਤੇ ਸਾਧ ਸੰਗਤ ਜੀ ਵਿਸਰਾਮ ਹੈ। ਪੌੜੀ। ਚਲਦਿਆਂ ਨਾਲ ਨਾ ਚੱਲੈ, ਇੱਥੇ ਵਿਸਰਾਮ। ਸੋ ਕਿਉ ਸੰਝੀਐ, ਤਿਸ ਕਾ ਕਹੋ ਕਿਆ ਯਤਨ, ਇੱਥੇ ਵਿਸਰਾਮ। ਜਿਸ ਤੇ ਵੰਝੀਐ, ਹਰ ਬਿਸਰਿਐ ਕਿਉ ਤ੍ਰਿਪਤਾਵੈ। ਬਿਸਰਿਐ ਪੜ੍ਹਨਾ ਐਡ ਨੂੰ ਦੁਲਾਵਾਂ ਲੱਗੀਆਂ, ਤ੍ਰਿਪਤਾਵੈ ਇੱਥੇ ਵਿਸਰਾਮ ਹੈ ਤੇ ਨਾਲੇ ਦੁਲਾਵਾਂ ਲੱਗੀਆਂ, ਤ੍ਰਿਪਤਾਵੈ। ਨਾ ਮਨ ਰੰਜੀਐ, ਪ੍ਰਭੂ ਛੋੜ ਅਨ ਲਾਗੈ, ਨਰਕ ਸਮੰਜੀਐ। ਸਮੰਜੀਐ ਪੜ੍ਹਨਾ ਸੰਗਤ ਜੀ, ਜਿਹੜਾ ਸੱਸਾ ਹੈ ਸੰਬੰਧਕ ਲਾਉਣਾ ਹੈ, ਸਮੰਜੀਐ। ਹੋ ਹੋ ਕਿਰਪਾਲ ਦਇਆਲ, ਨਾਨਕ ਭਉ ਭੰਜੀਐ। ਸ਼ਲੋਕ। ਨਚ ਰਾਜ ਸੁਖ ਮਿਸ਼ਟੰ, ਨਚ ਭੋਗ ਰਸ ਮਿਸ਼ਟੰ, ਮਿਸ਼ਟੰ ਤੇ ਵਿਸਰਾਮ। ਨਚ ਮਿਸ਼ਟੰ ਸੁਖ ਮਾਇਆ। ਨਚ ਜਿਹੜਾ ਪਾਠ ਹੈ ਸੰਗਤ ਜੀ ਪੋਲਾ ਹੈ, ਨਚ ਪੋਲੇ ਪੜ੍ਹ ਰਹੇ ਨੇ। ਮਿਸ਼ਟੰ ਸਾਧ ਸੰਗ ਹਰ, ਇੱਥੇ ਵਿਸਰਾਮ। ਨਾਨਕ ਸਾਧ ਨਾਨਕ ਦਾਸ ਮਿਸ਼ਟੰ ਪ੍ਰਭ ਦਰਸ਼ਨੰ, ਲਗੜਾ ਸੋ ਨੇਹੁ ਮਨ ਮਝਾਰੂ ਰਤਿਆ। ਵਿਦੜੋ ਵਿਦੜੋ ਕਸ ਕੇ ਬੋਲਣਾ ਅਧਕ ਲਾ ਕੇ, ਵਿਦੜੋ ਸੱਚ ਥੋਕ, ਨਾਨਕ ਮਿੱਠਾ ਸੋ ਧਣੀ। ਪੌੜੀ। ਹਰ ਬਿਨ ਕਛੂ ਨ ਲਾਗਈ, ਭਗਤਨ ਕੋ ਮੀਠਾ ਲਾਗਈ ਤੇ ਵਿਸਰਾਮ। ਆਨ ਸੁਆਸਾ ਫੀਕਿਆ, ਕਰ ਨਿਰਨੋ ਡੀਠਾ। ਅਗਿਆਨ ਭਰਮ ਦੁਖ ਕਟਿਆ, ਗੁਰ ਭਏ ਬਸੀਠਾ। ਚਰਨ ਕਮਲ ਮਨ ਬੇਧਿਆ, ਜੋ ਰੰਗ ਮਜੀਠਾ। ਜੀਉ ਪ੍ਰਾਣ ਤਨ ਮਨ ਪ੍ਰਭੂ, ਬਿਨਸੇ ਸਭ ਝੂਠਾ। ਜੀਉ ਪ੍ਰਾਣ ਤਨ ਮਨ, ਤਨ ਮਨ ਪ੍ਰਭੂ, ਬਿਨਸੇ ਸਭ ਝੂਠਾ। ਸੋ ਸੰਗਤ ਜੀ, ਆਪ ਜੀ ਨੇ 11 ਸ਼ਲੋਕਾਂ ਤੱਕ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।